ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਆਪਣੇ ਜਿਹੜੀ ਕੁਦਰਤੀ ਖੇਤੀ ਆ, ਇਹ ਛੋਟੇ ਜੀਵਾਂ ਦੇ ਪੰਛੀਆਂ ਨੂੰ ਵੀ ਬਚਾਉਂਦੀ ਆ ਤੇ ਪੰਛੀ ਆਪਣੀ ਮਦਦ ਕਰਦੇ ਨੇ। ਇਹ ਜਿਹੜਾ ਜੀਵ ਦੇ ਇਹਦੇ ਵਿੱਚ ਆਪਣੇ ਗੁੱਛੇ ਤੇ ਆ ਘੜ 'ਚ ਆਂਡੇ ਦਿੱਤੇ ਸੀਗੇ, ਉਹ ਬੱਚੇ ਨਿਕਲ ਆਏ ਨੇ। ਤੇ ਹੋਰ ਵੀ ਬਹੁਤ ਸਾਰੇ ਜੀਵ ਕੇਲਿਆਂ ਦੇ ਵਿੱਚ ਆਂਡੇ ਦੇਣਾ ਪਸੰਦ ਕਰਦੇ ਨੇ, ਕਿਉਂਕਿ ਕੇਲਿਆਂ ਦੇ ਵਿੱਚ ਇਹਨਾਂ ਨੂੰ ਜਿਹੜੇ ਵੱਡੇ ਜੀਵ ਨੇ ਉਹ ਸ਼ਿਕਾਰ ਨਹੀਂ ਕਰ ਸਕਦੇ। ਕਾਟਵਾਂ ਹੋ ਗਈਆਂ, ਜਿਹੜਾ ਜੀਵ ਆ ਇਹ ਨਜ਼ਰ ਆ ਰਿਹਾ, ਇਹ ਵੀ ਵਿੱਚ ਆਂਡੇ ਦੇ ਦਿੰਦੇ ਨੇ। ਤੇ ਕੁਦਰਤੀ ਖੇਤੀ ਹੋਣ ਕਰਕੇ ਇਹ ਜਿਹੜੀ ਖੇਤੀ ਆ, ਇਹਦੇ ਵਿੱਚ ਕੁਦਰਤ ਦਾ ਮਤਲਬ ਆ ਹਰੇਕ ਕੁਦਰਤੀ ਜੀਵ ਨੂੰ ਤੁਸੀਂ ਬਚਾਉਣਾ ਹੈ ਤੇ ਉਹਨੂੰ ਸੁਰੱਖਿਅਤ ਰੱਖਣਾ ਤੇ ਵੀ ਉਹ ਕੁਦਰਤੀ ਖੇਤੀ 'ਚ ਸੁਰੱਖਿਅਤ ਰਹੇ। ਹੁਣ ਆਪਣੇ ਕੱਲ੍ਹ ਬਾਰਿਸ਼ ਸਵੇਰੇ ਪਈ ਸੀਗੀ, ਕੱਲ੍ਹ ਦਾ ਦਿਨ ਲੰਘ ਗਿਆ। ਅੱਜ ਤਕਰੀਬਨ ਹੁਣ 5-6 ਵਜੇ ਦਾ ਟਾਈਮ ਹੈ, ਜਾਣੀ 24 ਘੰਟੇ ਤੋਂ ਲਾ ਲਓ ਵੀ 10 ਕੁ ਘੰਟੇ ਹੋਰ ਲਾ ਲਓ ਵੀ ਉਹਦੇ ਵਿੱਚ ਸਾਰਾ ਖੇਤ ਆਪਣਾ ਬੱਤਲ ਆ ਗਿਆ। ਇਹ ਜਿਹੜੀਆਂ ਦੇਸੀ ਫਸਲਾਂ ਨੇ, ਇਹਨਾਂ ਦੀ ਖਾਸੀਅਤ ਹੋਰ ਹੈ ਵੀ ਜਿਵੇਂ ਦੂਜੀਆਂ ਫਸਲਾਂ ਨੇ, ਜਦੋਂ ਲੋੜ ਤੋਂ ਵੱਧ ਮੀਂਹ ਪੈ ਜਾਵੇ ਜਾਂ ਉਸ ਤਰ੍ਹਾਂ ਦਾ ਮਾਹੌਲ ਬਣ ਜਾਵੇ ਤਾਂ ਉਹਨਾਂ 'ਤੇ ਬਿਮਾਰੀਆਂ ਆ ਜਾਂਦੀਆਂ ਨੇ, ਪੱਤਿਆਂ 'ਤੇ ਨੁਕਸ ਪੈਂਦਾ। ਪਰ ਜਿਹੜੇ ਆਪਣੇ ਦੇਸੀ ਬੀਜ ਹੁੰਦੇ ਨੇ, ਇਹਨਾਂ ਦੀ ਬਿਮਾਰੀਆਂ ਲੜਨ ਦੀ ਤਾਕਤ ਬਹੁਤ ਜ਼ਿਆਦਾ ਹੁੰਦੀ ਆ ਤੇ ਦੇਸੀ ਹੋਣ ਕਰਕੇ ਇਹ ਸਮਾਂ ਤੇ ਬਰਸਾਤ ਦੇ ਵਿੱਚ ਜ਼ਿਆਦਾ ਮੱਲ ਜਾਂਦੇ ਨੇ, ਇਹਨਾਂ ਨੂੰ ਜ਼ਿਆਦਾ ਵਧੀਆ ਖੁਰਾਕ ਮਿਲਦੀ ਆ। ਤੇ ਹੁਣ ਆਪਾਂ ਇੱਧਰ ਇਹਨਾਂ ਦੀ ਗਡਾਈ ਕਰਤੀ ਤੇ ਗਡਾਈ ਕਰਨ ਦਾ ਲਾਭ ਇਹ ਆ ਵੀ ਜਿਹੜੀ ਇਹ ਫਸਲ ਹੁੰਦੀ ਆ, ਇੱਕ ਤਾਂ ਜੜ੍ਹਾਂ ਨੂੰ ਹਵਾ ਮਿਲਣ ਲੱਗ ਜਾਂਦੀ ਆ, ਦੂਜਾ ਜਿੱਕਣ ਆਪਣੇ ਮੱਛਰ ਜਾਂ ਬਰੀਕ ਕੀਟ ਹੁੰਦੇ ਨੇ ਜਿਹੜੇ ਸਿੱਲ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ। ਤੇ ਜਦੋਂ ਗਡਾਈ ਹੋ ਗਈ ਤਾਂ ਮਿੱਟੀ ਨੇ ਇੱਕਦਮ ਸੁੱਕ ਜਾਣਾ, ਤਾਂ ਉਸ ਤੋਂ ਬਾਅਦ ਉਹ ਜਿਹੜਾ ਮੱਛਰ ਵਗੈਰਾ ਫਸਲਾਂ ਦੇ ਥੱਲੇ ਆਉਂਦਾ, ਸਿੱਲ 'ਚ ਰਹਿਣਾ ਪਸੰਦ ਕਰਦਾ, ਉਹਨੂੰ ਮਾਹੌਲ ਵਧੀਆ ਨਹੀਂ ਮਿਲਦਾ ਤੇ ਉਹ ਫਿਰ ਜਗ੍ਹਾ ਛੱਡ ਦਿੰਦਾ। ਹੁਣ ਆਪਾਂ ਸਵੇਰੇ 12-1 ਵਜੇ ਆਪਾਂ ਨੇ ਵਾਹਿਆ ਸੀਗਾ ਥੋੜ੍ਹਾ ਜਗ੍ਹਾ ਚੈੱਕ ਕਰਾਉਣ ਖਾਤਰ ਵੀ ਇਹ ਕਿਵੇਂ ਫਰਕ ਪੈਂਦਾ, ਉਹ ਆਪਾਂ ਦੇਖਦੇ ਹਾਂ ਹੁਣ। ਕਿਸਾਨ ਦੋਸਤੋ, ਜਿਹੜਾ ਆਹ ਆਪਾਂ ਖਾਲੀ ਜੀ ਇਹਦੇ ਤੇ ਤਰਫਾਲੀ ਫੇਰੀ ਤੇ ਮਿੱਟੀ ਇੱਕਦਮ ਸੁੱਕ ਗਈ, ਮਤਲਬ ਇਹ 4-5 ਘੰਟਿਆਂ 'ਚ ਮਿੱਟੀ ਸੁੱਕ ਗਈ। ਜਿਹੜੀ ਅੱਜ ਕੱਲ੍ਹ ਬਰਸਾਤ ਦੇ ਵਿੱਚ ਆਪਾਂ ਗਡਾਈ ਕਰ ਦਿੰਦੇ ਹਾਂ, ਉਹਦੇ ਨਾਲ ਮਿੱਟੀ ਸੁੱਕਦੀ ਆ ਤੇ ਜਿਹੜੇ ਬਰੀਕ ਮੱਛਰ ਜਾਂ ਉਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਦਾ, ਉਹਨਾਂ ਲਈ ਫਿਰ ਇਹ ਸਹੀ ਨਹੀਂ ਰਹਿੰਦਾ। ਇਹ ਖਾਲੀਆਂ 'ਤੇ ਆਪਾਂ ਨੇ ਬੀਜ ਲਾਏ ਸਨ ਤੇ ਉਹ ਹੁਣ ਕਈ ਥਾਵਾਂ 'ਤੇ ਉੱਗਣ ਵੀ ਲੱਗ ਗਏ, ਪਰ ਇਹ ਸਾਰੇ ਬਾਰਿਸ਼ ਦੇ ਹਿਸਾਬ ਨਾਲ ਉੱਗਣੀਆਂ ਚੀਜ਼ਾਂ ਨੇ। ਆਹ ਦੇਖੋ, ਇਹ ਉੱਗ ਰਹੇ ਨੇ, ਬੀਜਣ ਤੋਂ ਵੱਟਾਂ ਪਾਤੀਆਂ, ਬਾਅਦ 'ਚ ਮੀਂਹ ਨਾਲ ਇਹ ਉੱਗਣੇ ਸ਼ੁਰੂ ਹੋ ਗਏ। ਤਰਫਾਲੀ ਫੇਰਤੀ ਤਾਂ ਕਿ ਜਿਹੜਾ ਮਿੱਟੀ ਦੇ ਵਿੱਚ ਸੁੱਕਾਪਣ ਛੇਤੀ ਬਣ ਜਾਵੇ। ਬਾਕੀ ਧਰਤੀ ਉਸੇ ਤਰ੍ਹਾਂ ਗਿੱਲੀ ਪਈ ਆ, ਪਰ ਇਹ ਵੀ ਬੱਤਰ ਆ ਚੁੱਕੀ ਆ, ਕਿਉਂ ਕੁਦਰਤੀ ਖੇਤੀ 'ਚ ਬੱਤਰ ਛੇਤੀ ਆਉਂਦੀ ਆ। ਸੋ ਆਪਾਂ ਦੁਬਾਰਾ ਗੱਲ ਕਰਦੇ ਹਾਂ ਉਸੇ ਫਸਲ ਦੀ। ਕਿਸਾਨ ਦੋਸਤੋ, ਆਹ ਟੂਲ ਆ, ਇਹਦੇ ਨਾਲ ਬੈਕ ਨੂੰ ਪਿੱਛੇ ਨੂੰ ਹਟੀ ਜਾਣਾ ਤੇ ਗਡਾਈ ਇਹਨੇ ਕਰ ਦੇਣੀ ਹੈ, ਬਹੁਤਾ ਜ਼ਿਆਦਾ ਟਾਈਮ ਨਹੀਂ ਲਾਉਂਦਾ, ਬੜੀ ਸੌਖੀ ਗਡਾਈ ਕਰ ਦਿੰਦੇ ਨੇ ਇਸ ਤਰ੍ਹਾਂ ਦੇ ਟੂਲ ਨੇ ਜਿਹੜੇ। ਸੋ ਆਪਾਂ ਇਹ ਜਿਹੜੇ ਆ ਅੱਜ ਕੱਲ੍ਹ ਫਸਲਾਂ ਲੱਗਦੀਆਂ ਨੇ, ਜਿਵੇਂ ਇਹ ਹੁਣ ਆਹ ਲੋਬੀਆ, ਚੌਲਾ ਫਲੀ ਵੀ ਕਹਿ ਦਿੰਦੇ ਨੇ, ਤੇ ਇਹਦੀ ਖਾਸੀਅਤ ਇਹੀ ਆ ਵੀ ਇਹ ਆਹ ਝਿੰਗਾਂ ਉੱਪਰ ਗੱਡ ਦਿੱਤੀਆਂ ਨੇ ਤੇ ਇਹ ਉੱਪਰ ਲੱਗੂਗਾ। ਤੇ ਖਾਸ ਗੱਲ ਆ ਵੀ ਹੁਣ ਦਾ ਬੀਜਿਆ ਹੋਇਆ, ਅੱਜ 11 ਜੁਲਾਈ 2025 ਹੈ, ਮਤਲਬ ਹੁਣ ਇਹ ਤਿਆਰੀ 'ਚ ਹੀ ਆ। ਜਦ ਇਹ ਝਿੰਗਾਂ 'ਤੇ ਚੜ੍ਹ ਗਿਆ, ਫਿਰ ਇਹ ਦੀਵਾਲੀ ਤੱਕ ਚੱਲਦਾ ਰਹਿੰਦਾ ਤੇ ਫਲੀ ਵੀ ਕਾਫੀ ਲੰਬੀ ਹੁੰਦੀ ਆ। ਤੇ ਬਾਕੀ ਦੇਸੀ ਫਸਲ ਹੈ, ਕੋਈ ਇਹਨੂੰ ਖਾਦ ਦੀ ਲੋੜ ਨਹੀਂ, ਕਿਉਂਕਿ ਖੁਦ ਇਹ ਧਰਤੀ 'ਚ ਨਾਈਟ੍ਰੋਜਨ ਇੰਨੀ ਫਿਕਸ ਕਰ ਦੇਣੀ ਆ ਹਵਾ 'ਚੋਂ ਖਿੱਚ ਖਿੱਚ ਕੇ। ਇਹ ਫਲੀਦਾਰ ਪੌਦਿਆਂ ਦੇ ਵਿੱਚ ਆਉਂਦਾ ਤੇ ਇਸ ਤਰ੍ਹਾਂ ਇਹ ਮਿੱਟੀ ਨੂੰ ਵੀ ਮਜ਼ਬੂਤ ਕਰੂਗਾ, ਉਤਪਾਦਨ ਵੀ ਵਧੀਆ ਦੇਊਗਾ ਤੇ ਝਿੰਗਾਂ ਦੇ ਉੱਤੇ ਹੋਣ ਨਾਲ ਇਹ ਹਵਾ 'ਚ ਰਹੂਗਾ ਤੇ ਲੋਬੀਆ ਆਪਣੀ ਆਮਦਨ ਦੇਊਗਾ ਤੇ ਜਿਹੜੇ ਉੱਪਰ ਕੇਲੇ ਨੇ ਉਹ ਆਪਣੀ ਫਸਲ ਦੇਣਗੇ। ਤੇ ਇਸੇ ਤਰ੍ਹਾਂ ਜਿਹੜੀ ਆਪਾਂ ਦੇਸੀ ਤੋਰੀ ਦੀ ਗੱਲ ਕੀਤੀ, ਜਿਹੜੀ ਹੁਣ ਬਰਸਾਤ ਵਿੱਚ ਆਪਾਂ ਲਾ ਰਹੇ ਹਾਂ, ਇਹ ਵੀ ਝਿੰਗਾਂ ਦੇ ਉੱਪਰ ਚੜ੍ਹ ਜਾਣੀ ਆ। ਤੇ ਖਾਸ ਇਹਨਾਂ ਦੇ ਵਿੱਚ ਖਾਸੀਅਤ ਇਹ ਹੁੰਦੀ, ਦੇਸੀ ਬੀਆਂ ਨੂੰ ਬਿਮਾਰੀ ਨਹੀਂ ਲੱਗਦੀ ਤੇ ਜਦੋਂ ਬਿਮਾਰੀ ਨਹੀਂ ਲੱਗਦੀ ਤਾਂ ਆਪਾਂ ਨੂੰ ਇਹਨਾਂ ਨੂੰ ਕੋਈ ਖਾਦ ਵਗੈਰਾ ਦੀ ਵੀ ਲੋੜ ਨਹੀਂ ਪੈਂਦੀ ਤੇ ਆਪਾਂ ਨੇ ਝਿੰਗਾਂ ਹੀ ਗੱਡੀਆਂ ਨੇ। ਪਰ ਇਹਨਾਂ ਚੀਜ਼ਾਂ ਦੀ ਇੱਕ ਕੁਦਰਤ ਵੱਲੋਂ ਬੜੀ ਖਾਸੀਅਤ ਹੁੰਦੀ ਹੈ, ਜਿਵੇਂ ਬਹੁਤ ਸਾਰੇ ਮਾਹਰਾਂ ਦਾ ਮੰਨਣਾ ਵੀ ਕੋਈ ਵੀ ਬੇਲ ਵਾਲੀ ਫਸਲ ਹੋਵੇ, ਉਹਦੀਆਂ ਅੱਖਾਂ ਹੁੰਦੀਆਂ ਨੇ। ਅੱਖਾਂ ਤੋਂ ਭਾਵ ਉਹਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਟਾਹਣੀ ਨੂੰ ਫੜਨਾ, ਕਿਵੇਂ ਚੜ੍ਹਨਾ। ਆਪਾਂ ਉਹ ਝਿੰਗਾਂ ਗੱਡਤੀਆਂ, ਕੋਈ ਬੇਲ ਨੂੰ ਖੁਦ ਨਹੀਂ ਫੜ ਕੇ ਚਾੜ੍ਹਿਆ, ਤਾਂ ਫਿਰ ਵੀ ਕੁਦਰਤੀ ਖੇਤੀ ਹੋਣ ਕਰਕੇ ਬੇਲਾਂ ਆਪਣੇ ਆਪ ਉੱਪਰ ਨੂੰ ਜਾਣ ਲੱਗ ਗਈਆਂ ਤੇ ਇਸੇ ਤਰ੍ਹਾਂ ਇਹ ਰਾਹ ਬਣਾਉਂਦੇ ਨੇ। ਕਿਸੇ ਮਿੱਤਰ ਨੇ ਗੱਲ ਕੀਤੀ ਸੀਗੀ, ਕਹਿੰਦਾ ਵੀ ਇਹਦੀਆਂ ਅੱਖਾਂ ਦੀ ਜੋ ਆਪਾਂ ਨੂੰ ਲੱਗਦਾ ਵੀ ਇਹ ਗੱਲ ਕਿਵੇਂ ਹੋ ਸਕਦੀ ਹੈ। ਉਹ ਕਹਿੰਦਾ ਮੇਰੀ ਕੱਦੂਆਂ ਦੀ ਬੇਲ ਸੀ, ਤਾਂ ਖੇਤ ਵਿੱਚ ਖੰਭਾ ਖੜ੍ਹਾ ਸੀ ਤੇ ਖੰਭੇ ਨੂੰ ਖਿੱਚ ਪਾਈ ਹੋਈ ਸੀ। ਮਤਲਬ ਉਹਨੂੰ ਇੰਨਾ ਪਤਾ ਸੀਗਾ ਵੀ ਵੈਸੇ ਤਾਂ ਉਹਨਾਂ ਨੇ ਉੱਪਰ ਚਾੜ੍ਹਨੀ ਸੀਗੀ, ਪਰ ਉਹਨੇ 1.5-2 ਫੁੱਟ ਦੂਰ ਲੱਗੀ ਹੋਈ ਬੇਲ ਨੇ ਵੀ ਖਿੱਚ ਵੱਲ ਨੂੰ ਆਪਣੇ ਆਪ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਤੇ ਖਿੱਚ ਦੇ ਉੱਪਰ ਚੜ੍ਹਨ ਲੱਗ ਗਈ, ਜਿਹੜੀ ਤਾਰ ਖੰਭੇ ਨੂੰ ਸਪੋਰਟ ਲਈ ਪਾਈ ਹੁੰਦੀ ਆ। ਸੋ ਇਸ ਤਰ੍ਹਾਂ ਇਹਨਾਂ ਬੇਲਾਂ ਨੂੰ ਪਤਾ। ਇਸੇ ਤਰ੍ਹਾਂ ਜਿਹੜਾ ਲੋਬੀਆ, ਇਹ ਜਿਹੜੀ ਆਹ ਚੀਜ਼ ਹੁੰਦੀ ਆ ਆਪਣੇ ਆ ਦੇਖੋ, ਇਹ ਕੁੰਡੀਆਂ ਪਾ ਪਾ ਉੱਤੇ ਚੜ੍ਹ ਜਾਂਦੀ ਹੈ। ਜੇ ਇਹਨੂੰ ਉੱਪਰ ਜਾਣ ਦਾ ਮੌਕਾ ਨਾ ਮਿਲੇ ਤਾਂ ਇਹ ਧਰਤੀ ਦੇ ਵਿੱਚ ਆ ਜਿਹੜੀ ਆਹ ਜੜ ਜਿਹੀ ਆ, ਮਤਲਬ ਆਹ ਤਾਰ ਹੈ, ਇਹਨੂੰ ਧਰਤੀ 'ਚ ਧਸੋ ਕੇ ਆਪਣੀ ਬੇਲ ਨੂੰ ਹੇਠਾਂ ਤੋਂ ਵੀ ਖੁਰਾਕ ਦੇ ਕੇ ਰੱਖਦੀ ਹੈ। ਜਦੋਂ ਹਨੇਰੀਆਂ ਵੱਧ ਆਉਂਦੀਆਂ ਨੇ ਤਾਂ ਜਿਹੜੀ ਧਰਤੀ 'ਤੇ ਪਈ ਤੋਰੀ ਹੁੰਦੀ ਆ, ਉਹਨੂੰ ਜ਼ਿਆਦਾ ਨੁਕਸਾਨ ਨਹੀਂ ਹੁੰਦਾ ਅਤੇ ਉਹ ਜ਼ਿਆਦਾ ਚੱਲਦੀ ਰਹਿੰਦੀ ਹੈ। ਪਰ ਹਵਾ 'ਚ ਤੋਰੀਆਂ ਕਈ ਵਾਰੀ ਝਿੰਗਾਂ 'ਚ ਲਟਕ ਲਟਕ ਕੇ ਉਹਨੂੰ ਝਰੀਟਾਂ ਵੀ ਪੈ ਜਾਂਦੀਆਂ ਨੇ ਅਤੇ ਰੰਗ 'ਚ ਫਰਕ ਆ ਜਾਂਦਾ। ਪਰ ਜਿਹੜਾ ਲੋਬੀਆ, ਇਹਦਾ ਸਿਸਟਮ ਹੋਰ ਹੈ। ਇਹ ਆਪਣੀ ਮਤਲਬ ਉਸ ਤਰ੍ਹਾਂ ਇਹਨੂੰ ਕੋਈ ਬਣਿਆ ਨਹੀਂ ਹੁੰਦਾ ਜੁਗਾੜ, ਪਰ ਜਿਹੜੀ ਬੇਲ ਹੈ ਇਹਦੀ, ਬੇਲ ਤਾਰ ਵਾਂਗ ਵੱਧਦੀ ਆ ਅਤੇ ਲਪੇਟੇ ਮਾਰ ਮਾਰ ਅੱਗੇ ਵਧੂਗੀ। ਹੁਣ ਆਪਾਂ ਉਰੇ ਝਿੰਗਾਂ ਤਾਂ ਨਹੀਂ ਕੱਢੀਆਂ, ਦੇਖੋ ਇਹ ਆਪਸ ਦੇ ਵਿੱਚ ਲਪੇਟ ਪਾਉਂਦੀ ਆ ਅਤੇ ਇਸ ਤਰ੍ਹਾਂ ਇਹਨੇ ਅੱਗੇ ਵੱਧਦੀ ਰਹਿਣਾ। ਅਤੇ ਜਿਹੜੀਆਂ ਝਿੰਗਾਂ ਇਹਦੇ ਵਿੱਚ ਗੱਡਾਂਗੇ, ਕੁਛ ਵੀ ਗੱਡਾਂਗੇ, ਡੱਕੇ ਜਾਂ ਕੁਛ ਗੱਡਦੇ ਹਾਂ, ਤਾਂ ਉਹ 'ਤੇ ਆਪਣੇ ਆਪ ਚੜ੍ਹ ਜਾਂਦਾ ਲੋਬੀਆ ਅਤੇ ਉਸ ਤਰ੍ਹਾਂ ਇਹ ਆਪਣੇ ਆਪ ਨੂੰ ਕਾਮਯਾਬ ਕਰ ਲੈਂਦੇ ਨੇ। ਜਦੋਂ ਕਿ ਦੇਸੀ ਬੀਜਾਂ ਦੇ ਵਿੱਚ ਇਹੀ ਖਾਸੀਅਤ ਹੁੰਦੀ ਹੈ ਵੀ ਕੁਦਰਤ ਦੇ ਨਾਲ ਰਲ ਮਿਲ ਕੇ ਚੱਲਦੇ ਨੇ। ਅਤੇ ਦੇਸੀ ਬੀਜਾਂ ਦੇ ਇਸੇ ਲਈ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਵੀ ਇਹਨਾਂ ਨੂੰ ਆਪਣੇ ਬਿਮਾਰੀਆਂ ਘੱਟ ਲੱਗਦੀਆਂ ਨੇ, ਸੋਕਾ ਝੱਲਦੇ ਨੇ, ਬਰਸਾਤ ਝੱਲ ਜਾਂਦੇ ਨੇ। ਅਤੇ ਪਰ ਇਹਨਾਂ ਦੇ ਲਾਉਣ ਦੇ ਹਰੇਕ ਬੀਜ ਦੇ ਅਲੱਗ-ਅਲੱਗ ਸਮੇਂ ਨੇ। ਇਹ ਜਿਹੜੀ ਰਾਮ ਤੋਰੀ ਆ, ਇਹ ਪਛੇਤੀ ਚੱਲਦੀ ਹੈ, ਜਦੋਂ ਉਸ ਟਾਈਮ ਤੱਕ ਜਿਹੜੀਆਂ ਹੁਣ ਆਪਣੇ ਲੱਗੀ ਹੁੰਦੀ ਆ ਆਹ ਅਗੇਤੀ ਤੋਰੀ, ਕਈ ਵਾਰੀ ਉਹਨੂੰ ਬਿਮਾਰੀ ਪੈਣ ਦੇ ਚਾਂਸ ਹੋ ਜਾਂਦੇ ਨੇ, ਪੱਤੇ ਪੀਲੇ ਹੋ ਜਾਂਦੇ ਨੇ ਜਾਂ ਗੁੱਛਾ ਮਿੱਛਾ ਜਿਹਾ ਰੋਗ ਆ ਜਾਂਦਾ, ਪਰ ਇਹਨੂੰ ਉਸ ਤਰ੍ਹਾਂ ਦੀ ਸਮੱਸਿਆ ਨਹੀਂ ਆਉਂਦੀ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਇਹਨਾਂ ਫਸਲਾਂ ਨੂੰ ਘੱਟ ਖਰਚੇ ਨਾਲ, ਘੱਟ ਮਿਹਨਤ ਨਾਲ ਉਗਾ ਕੇ ਅੱਗੇ ਵੱਧ ਸਕਦੇ ਹਾਂ। ਜਿਵੇਂ ਆਪਾਂ ਉੱਧਰ ਗੱਲ ਕੀਤੀ ਸੀਗੀ, ਉਹ ਲਪੇਟੇ ਮਾਰ ਰਹੀਆਂ ਨੇ, ਅਤੇ ਆਹ ਦੇਖੋ ਇਹ ਵੀ ਹੁਣ ਆਪਣੇ ਆਪ ਉੱਪਰ ਚੜ੍ਹਨ ਲੱਗ ਗਈਆਂ। ਇਹ ਕੁਝ ਦਿਨ ਪਹਿਲਾਂ ਗੱਡੀ ਦੀ, ਇਸ ਤਰ੍ਹਾਂ ਉੱਪਰ ਚੜ੍ਹਨਗੀਆਂ। ਅਤੇ ਆਹ ਲਾਈਨਾਂ ਦੋ ਖਾਲੀਆਂ ਦੀ ਇੱਧਰ ਚੜ੍ਹ ਜਾਣਗੀਆਂ ਅਤੇ ਆਹ ਦੋ ਲਾਈਨਾਂ ਇੱਧਰ, ਅਤੇ ਆਹ ਗਬਲੀ ਲਾਈਨ ਆਪਣੇ ਤੁਰਨ ਫਿਰਨ ਖਾਤਰ। ਅਤੇ ਜਿਹੜੀ ਬਾਹਰਲੀ ਸਾਈਡ ਆ ਵੀ ਬਾਹਰੋਂ ਤੋਂ ਇਹ ਨੇਪੀਅਰ ਆ ਜੀ, ਜਿਹੜਾ ਸਾਈਡਾਂ ਤੋਂ ਕੋਈ ਕੈਮੀਕਲ ਵਗੈਰਾ ਨਾ ਆਵੇ ਆਪਣੇ ਖੇਤਾਂ 'ਚ ਜਦੋਂ ਸਪਰੇਹਾਂ ਹੁੰਦੀਆਂ ਨੇ। ਉਸ ਤਰ੍ਹਾਂ ਇਹ ਨੇਪੀਅਰ ਆ ਜਿਹੜਾ, ਇਹ ਸੁਰੱਖਿਅਤ ਵੀ ਰੱਖੂਗਾ। ਅਤੇ ਇਸ ਤਰ੍ਹਾਂ ਆਪਾਂ ਮਤਲਬ ਘੱਟ ਖਰਚਾ ਕਰਕੇ ਵਾਤਾਵਰਨ ਵੀ ਬਚਾ ਸਕਦੇ ਹਾਂ, ਸਿਹਤ ਵੀ ਬਚਾ ਸਕਦੇ ਹਾਂ ਅਤੇ ਮਿੱਟੀ ਨੂੰ ਵੀ ਸੁਰੱਖਿਅਤ ਰੱਖ ਸਕਦੇ ਹਾਂ। ਅਤੇ ਜਿਹੜੀ ਆਪਣੀ ਆਹ ਫਸਲ ਹੈ ਕੇਲਿਆਂ ਦੀ, ਇਹ ਸਾਰਾ ਸਾਲ ਚੱਲਦੀ ਰਹਿੰਦੀ ਆ ਅਤੇ ਇਹਦਾ ਵੀ ਕੋਈ ਜ਼ਿਆਦਾ ਖਰਚਾ ਨਹੀਂ, ਵਰਸਾ ਆਧਾਰਿਤ ਹੈ। ਜਿਵੇਂ ਆਹ ਉੱਤੇ ਬੱਲਬ ਲਟਕਦੇ ਨੇ, ਬੱਲਬ ਕਹਿੰਦੇ ਨੇ ਕੇਲੇ ਦੇ ਫੁੱਲ ਨੂੰ, ਅਤੇ ਇਹ ਵੀ ਵਿਕ ਜਾਂਦਾ। ਸੋ ਇਸ ਤਰ੍ਹਾਂ ਕਿਸਾਨ ਵੀਰੋ, ਆਪਾਂ ਕੁਦਰਤੀ ਖੇਤੀ ਵਿੱਚ ਸਿਰਫ ਇੱਕ ਵਾਰੀ ਆਪਣੀਆਂ ਬੇਲਾਂ ਦੀ ਸਾਂਭ ਸੰਭਾਲ ਜਿਹੀ ਕਰਕੇ ਉਹਨਾਂ ਨੂੰ ਸਹਾਰਾ ਦੇਣਾ, ਅਤੇ ਉਸ ਤੋਂ ਬਾਅਦ ਆਪਣੀ ਫਸਲ ਚੱਲਦੀ ਰਹਿੰਦੀ ਆ।
ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਦੇ ਵਿੱਚ ਘੱਟ ਖਰਚੇ ਕਰਕੇ ਉਹ ਫਸਲਾਂ ਬੀਜ ਕੇ ਲਾਭ ਪ੍ਰਾਪਤ ਕਰ ਸਕਦੇ ਹਾਂ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਸ਼ੁਰੂਆਤ 'ਚ ਕਿ ਉਰੇ ਆਪਾਂ ਪੰਛੀਆਂ ਨੂੰ ਬਚਾਉਂਦੇ ਹਾਂ, ਬਾਅਦ ਵਿੱਚ ਪੰਛੀ ਆਪਾਂ ਨੂੰ ਬਚਾਉਂਦੇ ਨੇ। ਕਿਉਂਕਿ ਪੰਛੀ ਆਪਾਂ ਨੂੰ ਕਿਵੇਂ ਬਚਾਉਂਦੇ ਨੇ? ਜਿੰਨਾ ਵੀ ਆਪਣੀਆਂ ਫਸਲਾਂ 'ਚ ਕੀਟ ਆਉਂਦਾ, ਕੋਈ ਸੁੰਡੀ ਜਾਂ ਇਹ ਜ਼ਿਆਦਾ ਵਿੱਚ ਰਹਿਣ ਕਰਕੇ, ਜਿਵੇਂ ਤਿੱਤਰ ਨੇ, ਉਹ ਮਿੱਟੀ ਦੇ ਵਿੱਚ ਜਿਹੜੇ ਸਿਉਂਕ ਜਾਂ ਉਸ ਤਰ੍ਹਾਂ ਦੀਆਂ ਜ਼ਿਆਦਾ ਬਰੀਕੀ ਵਾਲੇ ਹੇਠਲੇ ਕੀਟ ਨੇ, ਉਹਨਾਂ ਨੂੰ ਖਾ ਜਾਂਦੇ ਨੇ। ਜਾਣੀ ਛੋਟੀ ਚਿੜੀ ਤੋਂ ਲੈ ਕੇ ਹਰੇਕ ਤਰ੍ਹਾਂ ਦਾ ਜੀਵ ਕੁਦਰਤ ਨੇ ਬਣਾਇਆ ਹੋਇਆ ਜਿਹੜਾ ਇਹਨਾਂ ਕੀੜਿਆਂ ਨੂੰ ਖਾ ਜਾਂਦਾ ਅਤੇ ਆਪਣਾ ਪੇਟ ਭਰਦੇ ਨੇ, ਅਤੇ ਆਪਾਂ ਨੂੰ ਜਿਹੜਾ ਇਹਨਾਂ ਦਾ ਸਮੱਸਿਆ ਕੀੜਿਆਂ ਦੀ, ਉਹ ਤੋਂ ਮਤਲਬ ਕੋਈ ਜ਼ਰੂਰਤ ਨਹੀਂ ਪੈਂਦੀ, ਉਹ ਤੋਂ ਨਿਜਾਤ ਮਿਲਦੀ ਹੈ। ਅਤੇ ਆਪਾਂ ਨੂੰ ਇੱਕ ਘੱਟ ਖਰਚੇ ਨਾਲ ਕੁਦਰਤੀ ਖੇਤੀ ਵਿੱਚ ਬਹੁਤ ਸਾਰੀ ਯਾਨੀ ਕੁਦਰਤ ਮਦਦ ਕਰਦੀ ਆ। ਜਿਵੇਂ ਕਿ ਕੁਦਰਤੀ ਖੇਤੀ ਦਾ ਮਤਲਬ ਹੈ ਕੁਦਰਤ ਨੂੰ ਬਚਾਉਣਾ, ਉਸ ਤਰ੍ਹਾਂ ਆਪਾਂ ਇਹਨਾਂ ਨੂੰ ਬਚਾ ਰਹੇ ਹਾਂ ਅਤੇ ਵਿੱਚ ਰੁੱਖ ਵੀ ਨੇ, ਫਲਦਾਰ ਵੀ ਨੇ, ਦੂਜੇ ਵੀ ਨੇ। ਸੋ ਇਸ ਤਰ੍ਹਾਂ ਆਪਾਂ ਇਹ ਖੇਤੀ ਦੇ ਵਿੱਚ ਘੱਟ ਖਰਚੇ ਨਾਲ ਕੁਦਰਤ ਨਾਲ ਮਿਲ ਜੁਲ ਕੇ ਕੁਦਰਤੀ ਖੇਤੀ ਕਰ ਸਕਦੇ ਹਾਂ ਅਤੇ ਖਰਚੇ ਤਕਰੀਬਨ ਇਹ ਖੇਤੀ 'ਚ ਨਾ ਮਾਤਰ ਹੁੰਦੇ ਨੇ। ਸੋ ਇਸ ਤਰ੍ਹਾਂ ਇਹ ਆਪਣੀਆਂ ਫਸਲਾਂ ਸਨ ਜਿਹੜੀਆਂ ਹੁਣ ਬਾਰਸ ਦੇ ਵਿੱਚ ਆਪਾਂ ਬੀਜ ਰਹੇ ਹਾਂ। ਬਾਕੀ ਆਪਾਂ ਜਿਵੇਂ ਜਿਵੇਂ ਬੱਤਰ ਆਈ ਜਾਣਾ, ਉਹ ਖੇਤ ਅੱਗੇ ਵਾਹ ਵਾਹ ਬੀਜੀ ਜਾਣਾ। ਅਤੇ ਯਾਨੀ ਇਸ ਖੇਤ ਵਿੱਚ ਆਪਾਂ ਨੂੰ ਮਸ਼ੀਨਰੀ ਦਾ ਵੀ ਯੋਗਦਾਨ ਲੈਣ ਦੀ ਜ਼ਰੂਰਤ ਨਹੀਂ ਪੈਂਦੀ, ਹੱਥੀਂ ਹੋ ਜਾਂਦਾ। ਅਤੇ ਇਹ ਸਭ ਜਿਵੇਂ ਆਹ ਬੂਟਾ, ਇਹ ਇੱਕ ਜੰਗਲੀ ਨਿੰਬੂ ਹੈ ਝਾੜੀ ਵਾਲਾ, ਕਾਫੀ ਉਚਾਈ ਤੱਕ ਚਲੇ ਜਾਂਦਾ ਜੀ। ਤਕਰੀਬਨ ਇਸ ਟਾਈਮ ਇਹ ਬੂਟਾ 15 ਫੁੱਟ ਤੱਕ ਉੱਚਾ ਹੋ ਚੁੱਕਿਆ। ਅਤੇ ਖਾਸ ਗੱਲ ਹੈ ਵੀ ਇਹਨਾਂ ਦੇ ਪੱਤੇ ਤੁਸੀਂ ਦੇਖੋ, ਬੜੇ ਵਧੀਆ ਹੁੰਦੇ ਨੇ, ਕੋਈ ਇਹਨਾਂ ਨੂੰ ਬਿਮਾਰੀ ਨਹੀਂ ਆਉਂਦੀ ਅਤੇ ਜਿਹੜਾ ਇਹਨਾਂ ਦਾ ਉਤਪਾਦਨ ਆ ਉਹ ਵੀ ਕਾਫੀ ਵਧੀਆ ਹੋ ਜਾਂਦਾ। ਸਾਰਾ ਕੁਦਰਤੀ ਖੇਤੀ ਇੱਕ ਜਗ੍ਹਾ ਹੀ ਸਾਰਾ ਕੁਛ ਹੋ ਰਿਹਾ। ਦੇਖੋ ਤੁਸੀਂ ਨਿੰਬੂ ਲੱਗੇ ਹੋਏ, ਬਹੁਤ ਸ਼ਾਨਦਾਰ ਨਿੰਬੂ ਲੱਗਦਾ ਇਹਨਾਂ ਨੂੰ। ਜੇ ਆਪਾਂ ਨੂੰ ਵਿੱਚੋਂ ਝਾੜੀ ਨੂੰ ਫੋਲ ਕੇ ਦੇਖਾਂਗੇ, ਆਹ ਦੇਖੋ ਹੁਣ ਇਹ ਸਾਰਾ ਇਹ ਜਿਹੜੇ ਕੁਦਰਤੀ ਦੇਸੀ ਪੌਦੇ ਨੇ, ਇਹ ਆਪਣੇ ਫਰੂਟ ਨੂੰ ਵੀ ਲੁਕੋ ਲੈਂਦੇ ਨੇ। ਜਦੋਂ ਆਪਾਂ ਇਹਨਾਂ ਨੂੰ ਵਿੱਚ ਬੈਠ ਕੇ ਦੇਖਣਾ ਤਾਂ ਪਤਾ ਲੱਗਣਾ, ਇਹ ਨਹੀਂ ਹੈਗਾ ਵੀ ਚੋਰ ਉਚੱਕਾ ਆਊਗਾ, ਆਪਣਾ ਫਰੂਟ ਚੋਰੀ ਕਰਕੇ ਲੈ ਜਾਊ। ਸਭ ਇੱਕ ਝਾੜੀ ਵਾਂਗ ਆ ਢਕਿਆ ਹੋਇਆ ਅਤੇ ਬਹੁਤ ਜ਼ਿਆਦਾ ਉਤਪਾਦਨ ਤੇ ਬਹੁਤ ਵਧੀਆ ਨਿੰਬੂ ਲੱਗਦੇ ਨੇ। ਸੋ ਆਪਾਂ ਕੁਦਰਤੀ ਖੇਤੀ ਨੂੰ ਸਮਝੀਏ, ਉਹਦੇ ਨਾਲ ਜੁੜੀਏ ਅਤੇ ਉਹਨੂੰ ਬਚਾਈਏ ਅਤੇ ਫਸਲਾਂ ਦਾ ਮਤਲਬ ਉਹ ਚੀਜ਼ਾਂ ਵੱਲ ਜਾਈਏ ਵੀ ਜਿਹੜੀਆਂ ਫਸਲਾਂ ਨੂੰ ਵਧੀਆ ਵੀ ਬਣਾਵੇ, ਸਵਾਦ ਵੀ ਬਣਾਵੇ ਅਤੇ ਮਿੱਟੀ ਵੀ ਬਚੇ। ਸੋ ਇਹ ਸਾਰਾ ਕੁਦਰਤੀ ਖੇਤੀ 'ਚ ਹੋ ਰਿਹਾ, ਉਹਨੂੰ ਆਪਾਂ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਸ ਤਰ੍ਹਾਂ ਇਹ ਕੰਮ ਅੱਗੇ ਵਧ ਰਿਹਾ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।